ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਗਗਨਦੀਪ ਪਹੁੰਚ ਚੁੱਕੇ ਜੀ ਪਿੰਡ ਝੰਜੀਆ, ਜ਼ਿਲ੍ਹਾ ਗੁਰਦਾਸਪੁਰ ਹੈ ਜੀ, ਤਹਿਸੀਲ ਬਟਾਲਾ। ਨਜ਼ਦੀਕ ਇਹਨਾਂ ਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਕੋਈ 2 ਕਿਲੋਮੀਟਰ ਲਗਭਗ ਪਿੰਡ ਹੀ ਆ। ਤੇ ਸਾਰੇ ਪਿੰਡ ਹੀ ਲਾਗੇ ਆ।
ਅੰਮ੍ਰਿਤਸਰ ਵੀ ਲਾਗੇ ਹੀ ਆਪਣੇ ਵੀ।
ਬਾਕੀ ਨੰਬਰ ਦਿੱਤਾ ਹੁੰਦਾ, ਗੱਲਬਾਤ ਕਰ ਲਓ। ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ,
ਸਤਿ ਸ਼੍ਰੀ ਅਕਾਲ, ਹੋਰ ਸੰਦੀਪ ਜੀ, ਠੀਕ ਠਾਕ?
ਚਲੋ।
ਸਾਰੇ Sandeep dairy farm channel ਵੇਖਣ ਵਾਲੇ ਸਾਰੇ ਵੀਰਾਂ ਭਰਾਵਾਂ ਤਹਿ ਦਿਲੋਂ ਧੰਨਵਾਦ ਜੀ। ਅੱਜ ਆਪਣੇ ਕੋਲ ਸੰਦੀਪ ਵੀਰ ਨੀਲੀ ਦੀਆਂ ਝੋਟੀਆਂ ਵੀ ਆ।
ਵਾਹ ਜੀ ਵਾਹ।
ਤੇ ਬਾਕੀ ਵੱਟੇ ਵੀ ਸਾਰੇ ਜਾਇਜ਼ ਹੀ ਆ ਝੋਟੀਆਂ ਦੇ।
ਬਸ ਠੀਕ ਹੈ।
ਸਾਰੀ ਵੀਡੀਓ ਮੇਰਾ ਭਰਾ ਕੋਈ ਵੇਖੇ, ਨਿੱਕੇ ਵੱਟੇ ਦੀਆਂ ਵੀ ਹੈਗੀਆਂ ਤੇ ਥੋੜੇ ਉੱਚੇ ਵੱਟੇ ਦੀਆਂ ਵੀ ਹੈਗੀਆਂ ਵਾ।
ਸਾਰੇ ਮੇਲੇ ਹੁੰਦੇ ਆ। ਚਲੋ ਹਰੇਕ ਵੀਡੀਓ ਵੇਖਿਓ, ਐਂਡ ਤੱਕ ਵੇਖਿਆ।
ਐਂਡ ਤੱਕ ਵੀਡੀਓ ਵੇਖਿਆ ਕਰੋ ਤੇ ਹੈ ਵੀ ਕੱਟੀਆਂ ਸਾਰੀਆਂ ਝੋਟੀਆਂ ਦੇ ਮਗਰ, ਇੱਕ ਅੱਧੀ ਦੇ ਮਗਰ ਹੀ ਕੱਟਾ, ਬਾਕੀ ਕੱਟੀਆਂ ਵੀ ਸਾਰੀਆਂ ਮਗਰ।
ਕਰੀਏ ਸ਼ੁਰੂ ਜੀ?
ਹਾਂਜੀ, ਨੀਲੀ ਤੋਂ ਸ਼ੁਰੂ ਕਰਦੇ ਆ ਜੀ।
ਲਓ ਜੀ, ਨੀਲੀ ਦੀ ਆ ਜਾਓ ਕਰੇ। ਬਾਈ ਜੀ, ਸੂਆ?
ਸੂਆ ਸੰਦੀਪ ਵੀਰ ਅਜੇ ਇਹਦਾ ਪਹਿਲਾ ਸੂਆ, ਘਰ ਵਾਲੇ ਕਹਿੰਦੇ ਦੂਜਾ ਵਾ ਮੇਰੇ ਹਿਸਾਬ ਨਾਲ।
ਅੱਛਾ, ਅੱਛਾ, ਠੀਕ ਆ।
ਹਾਂ, ਤੇ ਮੂੰਹ ਹੈਗੀ ਜੇ ਛੇ ਦੰਦ।
ਛੇ ਦੰਦ ਝੋਟੀ ਆ ਜੀ, ਤੇ ਬਹੁਤ ਵੱਡੀ ਝੋਟੀ ਆ, ਪਿਓਰ ਨੀਲੀ।
ਅਜੇ 7-8 ਦਿਨਾਂ ਦੀ ਸੂਈ ਆ ਤੇ 14 ਲੀਟਰ ਦੁੱਧ ਤਿਆਰ ਆ।
14 ਕਿਲੋ।
ਹਾਂਜੀ, ਹਾਂਜੀ, ਪਿਓਰ ਨੀਲੀ ਜੀ।
ਲਓ ਜੀ, ਕੁਆਲਿਟੀ ਵੇਖੋ ਮੈਂਹ ਨੇ ਕਿੰਨੀ ਆ।
ਕੁਆਲਿਟੀ ਵੇਖੋ ਝੋਟੀ ਪੂਰੀ ਫੁੱਲ ਵੱਡੀ।
ਤੇ ਵੱਡੀ ਨੀਲੀ ਆ ਕਰਾਂ ਦੀ। ਫੁੱਲ।
ਨਿੱਕੀ ਸਮਝ ਕੇ ਨਾ ਕੋਈ ਆਵੇ ਭਰਾ।
ਹਾਂ, ਬਸ ਵੱਡੀ ਸਮਝ ਕੇ ਆਇਆ।
ਹਾਂ, ਪੂਰੀ ਫੁੱਲ ਵੱਡੀ ਝੋਟੀ ਆ।
ਨਸਲ, ਨਸਲ ਪੂਰੀ।
ਫੁੱਲ ਨਸਲ ਜਾਤ ਵਾਲੀ।
ਦੇਖੋ ਜੀ ਫਿਰ। ਵਾਹ ਜੀ ਵਾਹ, ਠੀਕ ਹੈ ਭਾਜੀ, ਸਿਰਾ ਹੀ ਕਰਾਇਆ ਪਿਆ। ਐਂਡ ਹੀ ਆ। ਆ ਜਾਓ ਜੀ, ਆ ਜਾਓ।
ਪੂਰੀ ਫੁੱਲ ਵੱਡੀ ਸੰਦੀਪ ਵੀਰ। ਤੇ ਬਾਕੀ ਇਹ ਵੀ ਹਵਾਨੇ ਦੇ ਵੀ ਨਿਸ਼ਾਨ ਹੈਗੇ।
ਕੱਦ ਵਾਲੇ ਕੋਈ ਮਾੜਾ ਉਧਰ ਘੁਮਾ ਦਿਓ। ਕੱਦ ਵਾਲੇ ਕੋਈ ਦਿੱਕਤ ਨਹੀਂ, ਕੱਦ ਬਹੁਤ ਵੱਡਾ।
ਕੱਦ ਬਹੁਤ ਵੱਡਾ।
ਚਵਾ ਚੂ ਵਧੀਆ ਬਿਲਕੁਲ।
ਮੈਂ ਕਹਿੰਦਾ ਸੰਦੀਪ ਵੀਰ ਕੋਈ ਭੂਰ ਛਟਾ ਨਹੀਂ, ਮੈਂ ਰੂੰ ਨੂੰ ਪੋਲੀ ਆ ਤੇ।
ਆ ਜਾਓ, ਆ ਜਾਓ ਵੀਰ ਜੀ, ਆ ਜਾਓ।
ਹਾਂ।
ਕੋਣ ਪੁਣਾ ਵੀ ਪੂਰਾ ਤੇ ਬਰੀਡ।
ਨਾਲ ਖੜੇ ਬਣਾ, ਫੋਟੋ ਖਿੱਚੀ।
ਹਾਂਜੀ।
ਖੜੋ।
ਖਲੋ ਜਾ, ਖਲੋ ਜਾ।
ਗਗਨ ਜੀ, ਆਇਓ ਪੀਸ ਕੱਢ ਕੇ ਲਿਆ ਕਰੋ ਗਾਂ।
ਬਹੁਤ ਸੋਹਣੀ ਝੋਟੀ ਸੰਦੀਪ ਵੀਰ।
ਲੈ ਚਲੋ।
ਹਾਂਜੀ।
ਭਾਅ ਬਿਲਕੁਲ ਛੋਟੇ ਰੱਖਣੇ ਆਪਾਂ।
ਮੈਂ ਕਹਿੰਦਾ ਨਿੱਕਾ ਜਿਹਾ ਭਾਅ ਰੱਖਾਂਗੇ, ਲੋਕ ਤਾਂ ਕਹਿੰਦੇ 5-5, 6-6 ਲੱਖ ਦੀਆਂ ਹੋ ਗਈਆਂ ਨੀਲੀ ਦੀਆਂ ਝੋਟੀਆਂ। ਹੈ ਕਿ ਨਹੀਂ?
ਪਰ ਨਹੀਂ, ਪਰ ਆਪਾਂ ਨਹੀਂ ਨਾ ਕਰਨਾ, ਹਾਂ, ਬਸ ਜਾਇਜ਼ ਹੀ ਕੰਮ ਜਾਣਾ।
ਆਪਾਂ ਕੰਮ ਕਰਨਾ। ਹਾਂ, ਜਿਹੜੇ ਹਿਸਾਬ ਨਾਲ ਲਈ ਰੋਟੀ ਰੱਖ ਕੇ ਦੇ ਦਾਂਗੇ।
ਬਸ ਜੀ, ਬਸ।
ਹੈ ਕਿ ਨਹੀਂ?
ਹਾਂਜੀ, ਬੋਲੋ ਜੀ।
ਸੰਦੀਪ ਵੀਰ ਭਾਵੇਂ 1.60 ਡੇਢ ਕਰਾਈ ਜਾਓ, 1 ਲੱਖ 45 ਜਾਂ 40 ਦੀ ਹਾਂ ਨਾ ਝੋਟੀ ਦੇ ਦਾਂਗੇ।
ਚਲੋ, ਠੀਕ ਹੈ।
40 ਦੀ ਹਾਂ ਨਾ ਦਵਾਂਗੇ।
ਜੈ ਜੈ ਜੀ ਕੰਮ।
ਮਾਣ ਤਾਣ ਕਰਾਂਗੇ ਵੀਰ ਭਰਾ ਦਾ।
ਠੀਕ ਹੈ, ਚੱਲਣ ਦਿਓ। ਆ ਜਾਓ।
ਉਹ ਵੀ ਨੀਲੀ ਜੀ ਆ ਜਾਂਦੀ ਹੈ।
ਇਹ ਵੀ ਨੀਲੀ ਜੀ ਆ ਜੀ।
ਹਾਂਜੀ, ਹਾਂਜੀ।
ਇਹ ਵੀ ਖੋਲੋ।
ਥਣ ਬਹੁਤ ਸੋਹਣਾ ਲੱਗਾ ਇਹਨੂੰ, ਇਹ ਵੀ ਪਹਿਲਣ ਆ।
ਅੱਛਾ, ਪਹਿਲਾ ਸੂਆ।
ਇਹ ਪਹਿਲਾ ਸੂਆ ਵਾ।
ਲਓ ਜੀ, ਦੁੱਧ ਕਿੰਨਾ ਜੀ?
ਦੁੱਧ ਆਪਣਾ ਸੰਦੀਪ ਵੀਰ ਇਹਦੇ ਥੱਲੇ ਤੇ ਬੋਲਾ ਹੀ ਹੋਣਾ 11 ਕੁ ਕਿਲੋ।
11 ਕਿਲੋ ਬੋਲਾ।
ਹਾਂਜੀ, ਹਾਂਜੀ।
ਲਓ ਜੀ, ਇਹ ਵੀ ਤੋਰੋ ਜੀ। ਲਓ ਜੀ, ਇਹ ਵੀ ਚੈੱਕ ਕਰੋ, ਕੱਟੀ ਮਗਰ ਇਹਦੇ ਵੀ।
ਹਾਂਜੀ, ਹਾਂਜੀ। ਬਾਕੀ ਥਣ ਲੇਵਾ, ਥਣ ਵੀ ਗੈਪ ਤੇ ਪੂਰਾ ਵਧੀਆ ਲੱਗਾ, ਥਣ ਸੋਹਣਾ ਵੇਖੀ।
ਹੌਲੀ ਹੌਲੀ, ਧਿਆਨ ਨਾਲ, ਧਿਆਨ ਨਾਲ। ਵਾਹ, ਠੀਕ ਹੈ ਫਿਰ। ਥੋੜਾ ਪੱਕ ਕੇ ਬਣੇ ਹੋਊਗਾ ਨਾ ਜੀ?
ਹਾਂਜੀ, ਹਾਂਜੀ। ਥੋੜਾ ਪੱਕ ਕੇ ਬਣੀ ਝੋਟੀ।
ਆ ਜਾਓ ਜੀ।
ਬਾਕੀ ਕੱਦ ਕਾਠ ਪੂਰਾ ਇਹਦਾ ਵੀ ਵੱਡਾ ਹੀ ਆ। ਐਨ ਨੂੰ ਐਨ ਤੋਰ ਦੇ ਮਾੜੀ।
ਇਹ ਤੋਰ ਦੋ ਮਾੜਾ ਜਿਹਾ ਤੁਹਾਨੂੰ। ਠੀਕ ਹੈ ਫਿਰ।
ਹਾਂ, ਥਣ ਲੇਵਾ ਬਹੁਤ ਸੋਹਣਾ ਲੱਗਾ ਜੀ।
ਆ ਜਾਓ, ਆ ਜਾਓ।
ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਮੁੱਲ ਸੰਦੀਪ ਵੀਰ ਬਿਲਕੁਲ ਜਾਇਜ਼ ਹੀ, 1.15 ਮੁੱਲ, 10 ਦੀ ਹਾਂ ਨਾ ਦੇ ਦਾਂਗੇ।
ਲਓ ਜੀ, 1,10,000 ਦੀ ਹਾਂ ਨਾ ਹੀ।
ਹਾਂਜੀ ਹਾਂਜੀ।
ਵੇਖੋ ਰੇਟ ਕਰਾਂ ਬਾਈ, ਬਿਲਕੁਲ ਜਾਇਜ਼ ਕੀਮਤ ਆ।
ਬਿਲਕੁਲ ਜਾਇਜ਼ ਰੇਟ ਆ। ਤੇ ਪੂਰੀਆਂ ਦੋਵੇਂ ਵੇਖੋ ਇੱਕ ਦੂਜੇ ਨਾਲੋਂ ਕੱਦ ਕੱਢਦੀਆਂ ਜੋ।
ਬਸ ਠੀਕ ਆ। ਨਹੀਂ, ਵੱਡੀਆਂ ਝੋਟੀਆਂ, ਵੱਡੀਆਂ।
ਹਾਂਜੀ ਹਾਂਜੀ।
ਕੋਈ ਮਾਣ ਤਾਨ ਕਰਾਂਗੇ, ਕੋਈ ਵੀਰ ਆਏ।
ਚਲੋ।
ਆਊਗਾ, ਮਾਣ ਤਾਨ ਕਰਾਂਗੇ।
ਤੇ ਆਹ ਝੋਟੀ ਜੀ?
ਆਹ ਦੋਂਦੀ ਕੱਟੀ ਸੰਦੀਪ ਵੀਰ, ਪਿਓਰ ਦੋ ਦੰਦ।
ਪਿਓਰ ਦੋ ਦੰਦ।
ਇਸ ਵਕਤ 10 ਕਿਲੋ ਦੁੱਧ ਝੋਟੀ ਥੱਲੇ ਤਿਆਰ ਜੋ।
ਇਹ ਵੀ ਖੋਲੋ।
ਕੱਟੀ ਮਗਰ ਇਹਦੇ।
ਲਓ ਜੀ।
ਹਾਂਜੀ ਹਾਂਜੀ।
ਕੱਟੀ ਮਗਰ ਆ।
ਹਾਂਜੀ।
ਇਹ ਵੀ ਕਰੋ ਚੈੱਕ। ਤੇ ਦੇਖੋ, ਬਹੁਤ ਵੱਡੀ ਝੋਟੀ ਆ, ਨਸਲ ਵੇਖੋ ਝੋਟੀ ਕਿੰਨੀ ਆ। ਬਸ ਠੀਕ ਆ ਜੀ।
ਸਿੰਗੀ ਵੀ ਬਹੁਤ ਚੈਂਪੀਅਨ ਸਿੰਗ ਹੀ ਲੱਗਾ ਅੱਜ।
ਵਾਕਈ ਚੈਂਪੀਅਨ ਸਿੰਗੀ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਹਾਂਜੀ ਹਾਂ, ਆ ਜਾਓ, ਆ ਜਾਓ। ਥਣ ਹੀ ਬੜਾ ਜ਼ਬਰਦਸਤ ਲੱਗਾ। ਤੁਹਾਡੇ ਇਲਾਕੇ ਦਾ ਸੁੰਬਾ ਥਣ ਹੀ ਆ ਕਿ ਨਹੀਂ?
ਥਣ ਬਹੁਤ ਜ਼ਬਰਦਸਤ ਆ। ਐ ਪੂਰੀ ਕੱਦ ਕਾਠ ਵਾਲੀ ਇਹਦੇ ਅਗਲੇ ਸੂਏ ਜੇ ਹੋਰ ਮੁੱਠ ਮੁੱਠ ਉੱਚੀ ਹੋ ਜਾਣੀ ਹੈ।
ਹਾਂ, ਸਹੀ ਸਹੀ। ਆ ਜਾਓ।
ਹਾਂਜੀ।
ਆ ਜਾਓ, ਆ ਜਾਓ।
ਯਾਰ ਸਿਆਣੀ ਬੜੀ ਜੀ ਝੋਟੀ ਆ, ਕੋਈ ਬੱਚਾ ਫੜੀ ਫਿਰੇ ਤਾਂ ਵੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ ਹੈ। ਨਹੀਂ, ਨਸਲ ਬਹੁਤ ਆ ਬਾਈ ਜੀ ਝੋਟੀ ਦੀ।
ਨਸਲ ਜਾਤ ਬਹੁਤ ਚੰਗੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹ ਸੰਦੀਪ ਵੀਰ 1.25 ਲੱਖ ਮੁੱਲ ਹੈ, 1.20 ਦੀਆਂ ਨਾ ਦੇ ਦਾਂਗੇ।
ਚਲੋ ਜਾਣ ਦੋ, 1,20,000 ਦੀ।
ਬਾਕੀ ਮਾਣ ਤਾਨ ਕਰ ਦਾਂਗੇ।
ਰੇਟ ਵੇਖੋ ਬਾਈ ਦਾ, ਬਿਲਕੁਲ ਜਾਇਜ਼ ਹੀ ਆ।
ਬਿਲਕੁਲ ਜਾਇਜ਼।
ਟਾਈਮ ਸਿਰ ਜਾਣ। ਚਲੋ, ਤੇ ਆਹ ਬਾਈ ਜੀ ਫਿਰ?
ਇਹ ਸੰਦੀਪ ਵੀਰ ਤੀਜਾ ਸੂਆ ਐਤਕਾਂ ਸੂਈ ਮੈਂਹ।
ਅੱਛਾ, ਸੂਈ ਆ।
ਹਾਂਜੀ, ਦੁੱਧ ਹੈਗਾ 11-12 ਕਿਲੋ, ਮਤਲਬ ਇਹਨੂੰ ਸੱਤਵਾਂ ਅੱਠਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ। ਕਿੰਨਾ ਦੁੱਧ ਬਾਈ ਜੀ?
ਆ 11 ਕੁ ਕਿਲੋ ਤਿਆਰ ਹੀ ਲਾ ਲਓ।
11 ਕਿਲੋ ਦੁੱਧ ਹੈਗਾ।
ਹਾਂ, 11 ਕਿਲੋ ਚੋ ਕੇ ਖੜੇ।
ਲਓ ਜੀ।
ਇਹ ਥੋੜੀ ਜਿਹੀ ਕੈਮਰੇ ਤੋਂ ਡਰਦੀ ਆ।
ਹਾਂ ਜੀ ਹਾਂ।
ਇੱਕ ਮੈਟ ਦਾ ਥੋੜਾ ਤਿਲਕਦਾ ਬੜਾ।
ਬਿਲਕੁਲ, ਆ ਜੀ ਕਰੋ ਜੀ, ਕਰੋ।
ਐ ਨੂੰ ਟੋਕੇ ਨੂੰ ਮਾੜਾ ਤੋਰ ਇਧਰ ਨੂੰ।
ਟੋਕ ਕੇ ਲੈ ਜਾਓ, ਟੋਕ ਕੇ।
ਜੇ ਪੈਂਦਾ ਡੰਗਰ।
ਨਹੀਂ, ਠੀਕ ਆ।
ਥਣ ਬਹੁਤ ਪਿਆਰਾ ਲੱਗਾ ਵਾ।
ਧਿਆਨ, ਧਿਆਨ।
ਹਾਂ।
ਠੀਕ ਹੈ ਜੀ। ਵਾਹ। ਗਗਨ ਜੀ, ਫਿਰ ਇਹਦਾ ਮੁੱਲ?
ਇਹ ਵੀ ਸੰਦੀਪ ਵੀਰ ਜਾਇਜ਼ ਹੀ ਆ ਬਿਲਕੁਲ।
ਜਾਇਜ਼ ਜੀ।
ਮੁੱਲ ਇਹਦਾ ਲੱਖ ਰੁਪਈਆ, 95,000 ਦੀ ਹਾਂ ਨਾ।
ਚਲੋ।
ਬਿਲਕੁਲ ਜਾਇਜ਼।
ਬਸ ਛੋਟੇ ਵੱਟੇ ਵੀ ਆ।
ਛੋਟੇ, ਛੋਟੇ।
ਚੱਲਣ ਦੋ ਕਰਾਂ ਦੀ।
ਹੋਰ ਮਾਣ ਤਾਨ ਕਰ ਦਿਆ ਕਰਾਂ ਯਾਰ, ਕੋਈ ਵੀਰ ਫੋਨ ਲਾਏ, ਮਾਣ ਤਾਨ ਫੁੱਲ ਹੋਊਗਾ।
ਇਹ ਵੀ ਸੂਈ?
ਇਹ ਵੀ ਸੂਈ ਤਾਜੀ।
ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ 12 ਕਿਲੋ ਤਿਆਰ।
12 ਕਿਲੋ।
ਹਾਂਜੀ, ਕੱਟਾ ਇਹਦੇ ਮਗਰ ਕੱਟਾ ਜੋ।
ਕੱਟਾ ਮਗਰ ਆ ਗਿਆ, 12 ਕਿਲੋ ਦੁੱਧ ਇਸ ਟਾਈਮ ਤਿਆਰ ਆ।
ਤਿਆਰ, ਤਿਆਰ।
ਤੇ ਇਹ ਵੀ ਵੱਡੀ ਝੋਟੀ, ਦੇਖੋ ਵੀਰਾਂ ਦੇ, ਕਰੋ ਚੈੱਕ।
ਥਣ ਥੁਣ ਇਹਨੂੰ ਬਹੁਤ ਸੋਹਣਾ ਲੱਗਾ ਵਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਚਵਾਈ ਚੂਈ ਦੇ ਡੰਗਰ ਸਾਰੇ ਸੰਦੀਪ ਵੀਰ ਸਾਫ਼ ਆ।
ਠੀਕ ਆ। ਆ ਜਾਓ ਜੀ, ਆ ਜਾਓ, ਆ ਜਾਓ। ਹਾਂ ਹਾਂ, ਤੋਰ ਦੋ। ਕੱਟਾ ਦੇ ਮਗਰ ਇਹਦੇ?
ਇਹਦੇ ਮਗਰ ਕੱਟਾ।
ਆ ਜਾਓ, ਲਿਆਓ।
ਚੰਗੇ ਥਣ ਲੇਵੇ ਵਾਲੀ।
ਨਹੀਂ, ਚੰਗੀ ਚੰਗੀ ਝੋਟੀ, ਸੋਹਣੀ ਬਹੁਤ ਝੋਟੀ ਆ।
ਹਾਂਜੀ।
ਨਾਲੇ ਡੇਅਰੀ ਦੇ ਮਤਲਬ ਵਧੀਆ ਵਾ।
ਹਾਂਜੀ ਹਾਂਜੀ।
ਇਹ ਡੇਅਰੀ ਦੇ ਮਤਲਬ ਵਾਲੀਆਂ ਦੋਵੇਂ।
ਵਧੀਆ, ਵਧੀਆ।
ਹਾਂਜੀ।
ਇਹਦਾ ਬਾਈ ਜੀ ਫਿਰ ਮੁੱਲ?
ਇਹਦਾ ਸੰਦੀਪ ਵੀਰ ਮੁੱਲ 1.15, 1.10 ਦੀ ਹਾਂ ਨਾ ਦੇਣਾ।
1,10,000 ਦੀ ਹਾਂ ਨਾ ਹੀ।
ਹਾਂਜੀ ਹਾਂਜੀ।
ਚਲੋ, ਬਸ ਠੀਕ ਹੈ ਫਿਰ।
ਹੁਣ ਝੋਟੀ ਇੱਕ ਹੋਰ ਚੈਂਪੀਅਨ ਆਈ ਆਪਣੇ ਕੋਲ।
ਉਹ ਆ ਜਾ, ਉਹ ਦਿਖੀ ਨਹੀਂ ਹੈ ਨਾ।
ਹਾਂਜੀ ਹਾਂਜੀ, ਇਹ ਵੀ ਵੇਖੋ ਕਿੱਦਾਂ ਫੁੱਟਬਾਲ ਹੀ ਬਣਾਇਆ ਮਗਰ ਇਹਨੇ।
ਹੁਣ ਸਟਾਰਟਿੰਗ ਤੁਸੀਂ ਹੈ, ਤੁਸੀਂ ਸਟਾਰਟਿੰਗ ਦਿੰਦੀ ਐਂਡ ਤੇ ਕੀਤੀ ਆ।
ਫੁੱਟਬਾਲ ਹੀ ਬਣੀ ਇਹਦੇ। ਐਂਡ ਤੇ ਕੀਤੀ ਇਹਦੀ ਸਟਾਰਟਿੰਗ।
ਬਾਈ ਜੀ ਦੁੱਧ ਕਿੰਨਾ ਥੱਲੇ ਨੇ
ਠੰਡੀ ਬੜੀ ਸੰਦੀਪ ਵੀਰ,
ਜ਼ਿਆਦਾ ਠੰਡੀ।
ਇੱਧਰ?
ਦੁੱਧ ਆਟਾ 13 ਕਿਲੋ ਤਿਆਰ ਜਿਹੜੇ ਥੱਲੇ।
ਲੋ ਜੀ, 13 ਕਿਲੋ ਦੁੱਧ ਤਿਆਰ ਆ ਤੇ ਝੋਟੀ ਦਾ ਬਣਤਰ ਵੇਖੋ, ਕੱਟ ਵਾਲਾ ਲੇਵਾ ਆ ਦੇਖੋ।
ਹਾਂਜੀ ਹਾਂਜੀ, ਬਹੁਤ ਸੋਹਣੀ ਆ, ਠੰਡੀ ਬਹੁਤ ਸੋਹਣੀ।
ਬਾ ਠੀਕ, ਆ ਜਾਓ।
ਹਾਂ, ਇਹਦੇ ਮਗਰ ਕੱਟਾ ਜੋ।
ਕੱਟਾ ਮਗਰ
ਹਾਂਜੀ ਹਾਂਜੀ, ਦੂਜਾ ਸੂਆ ਸੂਈ ਝੋਟੀ।
ਹੁਣ ਇਹੋ ਜਿਹੀ ਝੋਟੀਆਂ ਵੇਖੂਗਾ ਨਹੀਂ।
ਦੁੱਧ 14-15 ਕਿਲੋ ਵਧੀਆ ਚਵਾਊਗੀ, ਬਹੁਤਾ ਨਹੀਂ ਕਹਿੰਦੇ, ਇੰਨਾ ਕਿ ਚਵਾਊ 14-15 ਕਿਲੋ।
ਹਾਂ, ਜੱਤ ਵਾਲੀ ਝੋਟੀ, ਨਾਲੇ ਸਾਰੇ ਗੁਣ।
ਜੱਤ ਵਾਲੀ।
ਵਾਹ ਠੀਕ ਹੈ ਬਾਜੀ, ਫਿਰ ਪਤਾ ਲੱਗਦਾ ਹੁਣ ਮੈਂ ਦੁੱਧ ਵਾਲੀ ਕਿ ਨਹੀਂ ਜੀ।
ਹਾਂਜੀ ਹਾਂਜੀ, ਦੁੱਧ ਵਾਲੀ ਹੈ ਝੋਟੀ।
ਹਾਂ
ਐ ਨੂੰ ਤੋੜ ਟੋਕਿਆ ਨੂੰ
ਯਾਦ ਕਰੂਗਾ ਵੀਰ ਜੀ, ਦੁੱਧ ਦਾ ਬੜਾ ਡੱਕਾ ਲਾਊ, ਦੁੱਧ ਦਾ ਡੱਕਾ ਲਾਉਣ ਵਾਲੀ ਝੋਟੀ।
ਹਾਂਜੀ, ਬਸ ਬਸ ਬਸ, ਆ ਜਾਓ ਆ ਜਾਓ ਆ ਜਾਓ, ਲਿਆਓ।
ਸਿੰਘ ਮੂੰਹ ਦੀ ਸਾਫ ਵੇਖਿਆ।
ਨਹੀਂ, ਚੁਆਈ ਬਿਲਕੁਲ ਵਧੀਆ।
ਬਿਲਕੁਲ ਵਧੀਆ ਹੁੰਦੀ ਵੀਰ, ਬਿਲਕੁਲ ਵਧੀਆ।
ਇਹਦਾ ਮੁੱਲ ਜੀ ਫਿਰ?
ਇਹਦਾ ਵੀ ਵੀਰ 1,40,000, 35 ਦੀ ਹਾਂ ਦੇ ਦਾਂਗੇ, ਮਾਨਤਾਨ ਕਰਦਾ ਕੋਈ ਨਹੀਂ।
ਚਲੋ 1,35,000 ਦੇ ਮਾਨਤਾਨ ਕਰ ਦੇਣਗੇ। ਚਲੋ ਦੋ ਹੋਰ ਜਾਣ ਦੋ, ਜਾਣ ਦੋ, 1.33 ਜਾਣ ਦੋ, ਪਰ ਮੇਰਾ ਵੀ ਪਹਿਲੇ ਟਾਈਮ ਸੇ ਚੱਕ ਰਿਹਾ ਜੀ ਕਰਾ ਦੇ।
ਹਾਂਜੀ ਹਾਂਜੀ, ਕੋਈ ਨਹੀਂ, ਛੱਡ ਦਾਂਗੇ 2000। ਹਾਂ, ਯਾਦ ਹੀ ਕਰੂ ਕੋਈ ਬੰਦਾ ਖੜੂਗਾ। ਤੇ ਉਹ ਇੱਕ ਝੋਟੀ ਸੰਦੀਪ ਵੀਰ ਆਪਣੇ ਕੋਲ ਗੱਭਣ ਆ, ਪੂਰੀ ਫੁੱਲ ਵੱਡੀ ਆ, ਵੇਖੋ ਕੱਦ,
ਨਹੀਂ ਠੀਕ ਹੈ। ਅੱਛਾ, ਹਜੇ ਕੱਚੀ ਆ ਨਾ ਇਹ।
ਅਜੇ ਮਤਲਬ 10-12 ਦਿਨ ਲੈ ਜੂਗੀ।
ਉਦਾਂ ਇਹ ਟੋਪੀ ਮੱਝ ਇਹਨੇ
ਕੱਦ ਵੇਖੋ।
ਪਰ ਨਹੀਂ ਚੰਗੀ ਹੈ, ਮੈਂ ਚੰਗੀ
ਚੱਲ ਪਾ ਲੈਣੇ ਆ।
ਆ ਪੂਛੋ ਥੋੜੀ ਜਿਹੀ ਮਾਰ ਖਾ ਗਈ ਹੈ, ਮੈਂ ਤਾਂ 2 ਲੱਖ ਦੀ ਜਿਹੜੀ ਕੁੜੀ ਹੋਈ ਅੱਜ ਯਾਰ।
ਆ ਨਾ। ਹਾਂ,
ਆਹ ਵੇਖੋ ਇੱਧਰ ਕੱਦ ਕੋਈ ਮੇਰੇ ਜਿੱਡਾ ਜੀ,
ਥਣ ਹੀ ਬੜਾ ਜ਼ਬਰਦਸਤ ਲੱਗਾ।
ਥਾਣ ਬਹੁਤ ਜ਼ਬਰਦਸਤ ਲੱਗਾ ਅੱਜ,
ਖੋਲੋ ਖੋਲੋ ਖੋਲੋ।
ਸ਼ਾਹੀ ਵਾਲ ਗਾਈਆਂ ਵਰਗਾ ਥਣ ਲੱਗਾ ਜੀ।
<laughs> ਬਾਕੀ ਗੱਲ ਸਹੀ ਹੈ।
ਆ ਵੀ ਚਵਾਈ ਵੀ ਬੋਲੀ
ਬੜੀ ਭੋਲੀ ਚਵਾਈ ਇਹਦੀ।
ਨਹੀਂ ਠੀਕ ਆ,
ਹੁਣੇ ਅਜੇ ਆਈ, ਗੱਡੀ ਲੱਗੀ ਬਾਹਰ, ਅਜੇ ਹੁਣੇ ਲਾਈ ਆ। ਵੇਖੀ ਵੇਖੀ।
ਵੱਡੀ ਬਹੁਤ ਆ ਮੈਂ ਜੀ,
ਹਾਂਜੀ ਹਾਂਜੀ, ਕੱਦ ਬੜਾ ਮਹੀਂ ਦਾ,
ਇਹਦਾ ਬਰੀਡਰ ਕਰਵਾਈ ਲੱਗਦੀ ਆ, ਹੈ ਨਾ ਜੀ?
ਕੱਦ ਹੀ ਬੜਾ ਤਗੜਾ ਤੇ ਪਤਾ ਨੀ ਕਿੱਥੇ ਗਏ ਨੇ ਸਾਂਭ ਛੁੜੀ।
ਆ ਜਿੱਡਾ ਲੇਵਾ ਲੂਵਾ ਮੈਂ ਥਣ ਵੇਖੋ ਕਿੱਡਾ ਕਿਹੜਾ ਥਣ ਕਹੀਏ ਵਾਲੇ ਨੂੰ
ਥਾਣ ਵੀ ਬਹੁਤ ਸੋਹਣਾ ਲੱਗਾ। ਇਹ ਹੁਣ ਤੁਸੀਂ ਦੱਸੋ ਇਹ ਗੱਲ ਹੁਣ ਲੱਡੂ ਹੋਣਾ ਨੀ, ਕਿਹੜੇ ਲੱਡੂ ਕਹਿੰਦੇ ਨੇ ਉਹ ਲੱਗਾ।
ਕਿਹੜਾ?
ਨਹੀਂ ਇਹ ਉਹ ਦੂਜੇ ਨੀ ਹੁੰਦੇ ਸਪਰਿੰਗ ਰੋਲ, ਉਹਨਾਂ ਵਰਗੇ ਲੱਗੇ ਇਹਦਾ ਠੰਡੀ ਬੜੀ ਫਿਰ ਆ, ਕੋਈ ਗੱਲ ਹੀ ਨਹੀਂ।
ਹਾਂ, ਵਾਕਈ ਗੱਲ ਸਹੀ। ਆ ਜਾਓ।
ਹਾਂ, ਐਦਾਂ ਹੀ ਭਾਵੇਂ ਬਹਿ ਜਾਓ ਥੱਲੇ, ਇੰਨੀ ਠੰਡੀ ਹੈ।
ਨਹੀਂ ਠੀਕ ਹੈ ਭਾਈ। ਤੇ ਭਾਜੀ ਇਹ ਨਹੀਂ ਕਰਨਾ, ਇਹੋ ਜਿਹੇ ਮਈਆਂ ਦੁੱਧ ਕੱਢਦੇ ਮੇਲਿਆਂ 'ਚ, ਏਡੇ ਏਡੇ ਮਈਆਂ ਦੁੱਧ ਕੱਢਦੇ, ਦੱਸੋ ਕਿ ਨਹੀਂ?
ਹਾਂਜੀ ਹਾਂਜੀ, ਹਾਂ, ਇਹਦੇ ਮੁੱਲ ਸੰਦੀਪ ਵੀਰ ਹੁਣ ਇਸ ਟਾਈਮ ਜਾਇਜ਼ ਹੀ ਹੈ ਬਿਲਕੁਲ।
ਹਾਂ
ਇਸ ਟਾਈਮ ਮੁੱਲ ਜੋ ਮੈਂ 1,10,000 ਦੇ ਦਾਂਗੇ।
ਚਲੋ 1 ਲੱਖ ਨਹੀਂ, ਠੀਕ ਆ,
ਇਹ ਟਾਈਮ ਦਾ ਮੁੱਲ ਆ, ਜਦੋਂ ਢੁਕੂਗੀ ਉਦੋਂ ਵੱਖਰਾ।
ਕੋਈ ਖੜੂਗਾ ਯਾਦ
ਬਾਹਲਾ ਨਹੀਂ,
ਹਾਂ, ਯਾਦ ਕਰੂ ਉਹਦਾ
ਕਰੂਗਾ ਦੁੱਧ ਦਾ ਮਹੀਂ ਆ।
ਠੀਕ ਆ ਠੀਕ ਆ।
ਡੇਅਰੀ ਤੇ ਮਤਲਬ ਦੀ ਕੋਈ ਚੰਗੀ ਡੇਅਰੀ ਵਾਲਾ ਬੰਦਾ ਲੈ।
ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰੇ ਵੀ ਇੱਥੇ ਆ ਗਿਆ, ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ। ਠੀਕ ਹੈ ਜੀ,
ਹਾਂਜੀ ਹਾਂਜੀ, ਬਾਕੀ ਨੰਬਰ ਆਪਣਾ ਹੈਗਾ 98147 43097, ਫਤਿਹਗੜ੍ਹ ਚੂੜੀਆਂ ਨਾਲ ਹੀ ਆਪਣਾ ਪਿੰਡ ਝੰਜੀਆਂ ਖੁਰਦ। ਅੰਮ੍ਰਿਤਸਰ ਵੀ ਸਾਨੂੰ ਹੈਗਾ 20-25 ਕਿਲੋਮੀਟਰ ਤੇ ਓਨਾ ਕੁ ਬਟਾਲਾ, ਓਨਾ ਕੁ ਡੇਰਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।